ਉਹ ਗੈਂਗਸਟਰ ਹੈ ਜੀ, ਉਹ ਹੈ ਜੀ ਆ, ਫਿਰ ਮੈਂ ਮਰ ਜਾਣਾ, ਮਾਰ ਦਿਓ ਮੈਨੂੰ, ਫਿਰ ਮੇਰੇ ਤੋਂ ਜ਼ਿੰਦਗੀ ਜਿਉਣ ਦਾ ਕੋਈ ਹੱਕ ਨਹੀਂ ਹੈਗਾ। ਇਲੈਕਸ਼ਨ ਤੁਸੀਂ ਨਹੀਂ ਲੜਨ ਦੇਣਾ ਚਾਹੁੰਦੇ ਮੈਨੂੰ, ਲੋਕਾਂ ਦੇ ਵਿੱਚ ਜਾ ਕੇ ਮੈਨੂੰ ਕੰਮ ਤੁਸੀਂ ਨਹੀਂ ਕਰਨ ਦੇਣਾ ਚਾਹੁੰਦੇ, ਮੈਨੂੰ ਦੱਸ ਦਿਓ ਮੈਂ ਕਿੱਥੇ ਜਾਵਾਂ। ਗੈਂਗਸਟਰ ਅੱਖਰ ਲਾਤਾ, ਮੈਨੂੰ ਵੀ ਬਾਈ ਜ਼ਿੰਦਗੀ ਜਿਉਣ ਦਾ ਹੱਕ ਆ, ਮੈਂ ਵੀ ਆਪਦੇ ਘਰ ਵਾਪਸੀ ਕੀਤੀ ਆ, ਮੁੱਖ ਧਾਰਾ 'ਚ ਆਇਆ। ਇਹਦਾ ਮਤਲਬ ਇਹ ਨਹੀਂਗਾ ਕਿ ਹੁਣ ਮੈਨੂੰ ਉਹ ਇੱਕ ਅੱਖਰ ਨਾਲ ਹੀ ਕਹਿ ਕਹਿ ਕੇ ਭੰਡੀ ਜਾਣਾ। ਜੇ ਕੁਝ ਗਲਤ ਹੋਇਆ ਪਾਸਟ ਦੇ ਵਿੱਚ, ਮੈਂ ਦਸ ਸਾਲਾਂ ਦੀ ਜ਼ਿੰਦਗੀ ਦੇ ਫਿਰ ਗਵਾ ਵੀ ਲਏ, ਮੈਂ ਜੇਲ੍ਹ ਕੱਟ ਲਈ। ਹੁਣ ਕਿੰਨਾ ਚਿਰ ਇਹ ਜਿਹੜਾ ਗੈਂਗਸਟਰ ਦਾ ਟੈਗ ਆ ਇਹ ਮੇਰੇ ਮੱਥੇ ਤੇ ਲਾਈ ਰੱਖਣਾ?
ਇੰਸਟਾਗ੍ਰਾਮ ਅਕਾਊਂਟ ਕਿਉਂ ਬੰਦ ਹੋ ਗਿਆ ਤੁਹਾਡਾ?
ਸ਼ਾਇਦ ਇੰਸਟਾਗ੍ਰਾਮ ਤੋਂ ਡਰ ਆਈ ਜਾਂਦਾ, ਮੇਲਾ ਮੂਲਾ ਅਪੀਲਾਂ ਪੂਲਾ ਪਾ ਕੇ ਉਹਨੂੰ ਮਸਾਂ ਚਲਾਇਆ। ਤੇ ਅਪੀਲ ਕਰਦੇ ਆ ਆਪਦੇ ਲੋਕਾਂ ਨੂੰ, ਆਪਦੇ ਭਰਾਵਾਂ ਨੂੰ, ਭੈਣਾਂ ਨੂੰ, ਮੈਂ ਸਹੀ ਆ ਜਾਂ ਗਲਤ ਆ ਇਹ ਉਹਨਾਂ ਨੇ ਨਿਰਣਾ ਲੈਣਾ, ਕਿਸੇ ਦੇ ਕਿਹਾ ਨਾ ਮੈਂ ਸਹੀ ਹੋ ਸਕਦਾ ਨਾ ਗਲਤ ਹੋ ਸਕਦਾ।
ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਔਰ ਨੋਮੀਨੇਸ਼ਨ ਫਾਈਲ ਲਗਾਤਾਰ ਹੋ ਰਹੀਆਂ ਨੇ ਤੇ ਸਾਡੇ ਨਾਲ ਆਜ਼ਾਦ ਉਮੀਦਵਾਰ ਗੁਰਪ੍ਰੀਤ ਸੇਖੋਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਧੰਨਵਾਦ ਵੀਰ ਜੀ।
ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਲੋਕਾਂ ਦੇ ਵੀ ਤੁਸੀਂ ਜਾ ਰਹੇ ਹੋ, ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ ਹੈਗਾ?
ਲੋਕਾਂ ਦਾ ਰਿਸਪੌਂਸ ਜੀ, ਮੇਰੇ ਆਪਦੇ ਸਾਰੇ ਭਰਾ ਨੇ, ਸਾਡੇ ਆਪਦੇ ਲੋਕ ਨੇ, ਤੇ ਇੰਨਾ ਪਿਆਰ ਸ਼ਾਇਦ ਹੀ ਕੋਈ ਕਿਸੇ ਨੂੰ ਦੇ ਸਕਦਾ ਜਿੰਨਾ ਪਿਆਰ ਮਿਲ ਰਿਹਾ ਜੀ।
ਹੂੰ
ਮਤਲਬ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸ਼ਾਇਦ ਤੁਸੀਂ ਗਏ ਵੀ ਸੀ ਉੱਥੇ, ਹੁਣ ਪ੍ਰੋਗਰਾਮ ਰਾਤ ਨੂੰ ਹੀ ਜਾ ਕੇ ਆਏ ਆ, ਤੇ ਮਤਲਬ ਇੱਕ ਹਿਸਾਬ ਦਾ ਟਾਈਮ ਨਹੀਂ ਹੁਣ ਪੂਰਾ ਮਿਲ ਰਿਹਾ ਕਿ ਮੈਂ ਸਾਰੀਆਂ ਥਾਵਾਂ ਤੇ ਪਹੁੰਚਿਆ ਜਾ ਸਕਾਂ।
ਹੂੰ
ਬਹੁਤ ਜ਼ਿਆਦਾ ਰਿਸਪੌਂਸ ਤੇ ਬਹੁਤ ਪਿਆਰ ਮਿਲ ਰਿਹਾ।
ਅੱਛਾ, ਜਦੋਂ ਤੁਹਾਡੀ ਸੀਟ ਦੀ ਵਾਰੀ ਆਈ ਉਦੋਂ ਬਹੁਤ ਸਾਰੀਆਂ ਕੰਟਰੋਵਰਸੀ ਵੀ ਹੋਈਆਂ, ਸੀਟ ਰਿਜ਼ਰਵ ਕਰ ਦਿੱਤੀ ਗਈ ਮਹਿਲਾ ਦੇ ਲਈ, ਫਿਰ ਤੁਸੀਂ ਆਪਣੀ ਧਰਮ ਪਤਨੀ ਨੂੰ ਲੜਾਇਆ, ਤੇ ਕਿਵੇਂ ਦੇਖਦੇ ਹੋ ਸੀ?
ਹਾਂਜੀ,
ਕਿਉਂਕਿ ਇੱਕ ਪਾਸੇ ਸਰਕਾਰ ਦਾ ਪ੍ਰੈਸ਼ਰ ਵੀ ਹੁੰਦਾ ਹੈਗਾ ਜੋ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ, ਔਰ ਦੂਜੇ ਪਾਸੇ ਤੁਸੀਂ ਆਜ਼ਾਦ ਉਮੀਦਵਾਰ ਹੋ।
ਇਹ ਤਾਂ ਜੀ ਦੇਖੋ ਡੈਮੋਕ੍ਰੇਸੀ ਆ, ਵੋਟਾਂ ਪੈਣੀਆਂ ਨੇ ਤੇ ਵੋਟਾਂ ਪਾਉਣੀਆਂ ਨੇ ਲੋਕਾਂ ਨੇ, ਤੇ ਲੋਕ ਸਿਆਣੇ, ਉਹਨਾਂ ਨੇ ਦੇਖਣਾ ਵੀ ਅਸੀਂ ਕਿਹੜਾ ਕੈਂਡੀਡੇਟ ਚੁਣੀਏ, ਕਿਹੜਾ ਅੱਗੇ ਜਾ ਕੇ ਲੋਕਾਂ ਨਾਲ ਖੜ ਸਕਦਾ, ਵਿਕਾਸ ਦੀ ਗੱਲ ਕਰ ਸਕਦਾ ਜਾਂ ਉਹਨਾਂ ਦੀਆਂ ਮੁਸੀਬਤਾਂ ਨੂੰ ਆਪਦੀਆਂ ਮੁਸੀਬਤਾਂ ਸਮਝ ਸਕਦਾ, ਉਹਨਾਂ ਨਾਲ ਵਧੀਆ ਤਰੀਕੇ ਨਾਲ ਬੋਲਬਾਣੀ ਰੱਖਦਾ ਜਾਂ ਇੱਜ਼ਤ ਨਾਲ ਉਹਨਾਂ ਨਾਲ ਪੇਸ਼ ਆਉਂਦਾ।
ਹੂੰ ਹੂੰ ਹੂੰ
ਉਹ ਉਹਨਾਂ ਨੇ ਚੁਣਨਾ, ਉਹ ਲੋਕਾਂ ਦਾ ਡਿਸੀਜਨ।
ਪਰ ਤੁਹਾਡੇ ਹਲਕੇ ਦੇ ਐਮਐਲਏ ਤਾਂ ਕਹਿੰਦੇ ਨੇ ਕਿ ਦੋ ਘੰਟਿਆਂ 'ਚ ਜਿੱਤ ਜਾਂਗੇ ਅਸੀਂ।
ਇਹ ਕੀ ਪਤਾ ਜੀ ਇਹਦਾ ਹੁਣ ਉਹ ਮਤਲਬ ਜੋ ਕ੍ਰਾਈਟੇਰੀਆ ਉਹ ਪੁੱਠਾ ਹੋ ਜਾਵੇ, ਦੋ ਘੰਟਿਆਂ ਦੇ ਵਿੱਚ ਕੀ ਬਣ ਜਾਣਾ ਹੁਣ, ਸਤਾਰਾਂ ਤਰੀਕ ਹੀ ਦੱਸੂਗੀ, ਕਹਿ ਨਹੀਂ ਸਕਦੇ।
ਹੂੰ
ਟਾਈਮ ਨਹੀਂ, ਇੰਟਰੈਕਸ਼ਨ ਆਪਣੀ ਕਾਹਦੀ ਹੈ ਜੀ
ਤੁਹਾਡੀ ਇੰਟਰੈਕਸ਼ਨ ਹੋਈ ਹੈ ਐਮਐਲਏ ਨਾਲ? ਹੂੰ
ਉਹਨਾਂ ਦਾ ਬਸ ਕੰਮ ਇਹ ਆ, ਪਹਿਲੀ ਗੱਲ ਤਾਂ ਉਹ ਸਭ ਤੋਂ ਜ਼ਿਆਦਾ ਜੋ ਇੱਥੇ ਬੇਸ ਆ ਨਾ ਉਹਨਾਂ ਦਾ, ਉਹ ਗਵਾ ਚੁੱਕੇ ਆ ਲੋਕਾਂ ਦੇ ਵਿੱਚ।
ਹੂੰ
ਉਸ ਚੀਜ਼ ਨੂੰ ਛੁਪਾਉਣ ਲਈ ਉਹ ਸਰਕਾਰ ਕੋਲ ਬਿਲਕੁਲ ਗਲਤ ਚੀਜ਼ਾਂ ਪਲਾਟ ਕਰਦੇ ਪਏ ਉੱਪਰ ਜਾ ਕੇ।
ਹੂੰ
ਮੇਰੇ ਨਾਂ ਨਾਲ ਗੈਂਗਸਟਰ ਲਾ ਕੇ ਉਹ ਜੀ ਇੱਕ ਗੈਂਗਸਟਰ ਆ। ਹੁਣ ਜੇ ਕੁਝ ਗਲਤ ਹੋਇਆ ਪਾਸਟ ਦੇ ਵਿੱਚ, ਮੈਂ ਦਸ ਸਾਲ ਆਪਣੀ ਜ਼ਿੰਦਗੀ ਦੇ ਫਿਰ ਗਵਾ ਵੀ ਲਏ, ਮੈਂ ਜੇਲ੍ਹ ਕੱਟ ਲਈ। ਹੁਣ ਕਿੰਨਾ ਚਿਰ ਇਹ ਜਿਹੜਾ ਗੈਂਗਸਟਰ ਦਾ ਟੈਗ ਆ ਇਹ ਮੇਰੇ ਮੱਥੇ ਤੇ ਲਾਈ ਰੱਖਣਾ ਹੈ? ਜੇ ਮੈਂ ਕੋਈ ਸੋਸ਼ਲ ਵਰਕ ਕਰਦਾ ਹੈ ਤਾਂ ਇਹ ਕਹਿ ਦਿੰਦੇ ਆ, ਮਤਲਬ ਐਮਐਲਏ ਸਾਹਿਬ ਇਹਨਾਂ ਦਾ ਸਿਰਫ ਉਸ ਚੀਜ਼ ਨੂੰ ਕੋਈ ਚੰਗਾ ਕੰਮ ਕਰਦੇ ਆ ਨਾ, ਉਹਨੂੰ ਇਹਨਾਂ ਨੇ ਕੀ ਕਹਿ ਕੇ ਲੁਕਾਉਣਾ ਕਿ ਇਹ ਆਪਦੇ ਇਲੈਕਸ਼ਨ ਨੂੰ ਲੈ ਕੇ ਕਰ ਰਿਹਾ ਜਾਂ ਇਹਨੇ ਅੱਗੇ ਇਲੈਕਸ਼ਨ ਲੜਨਾ ਸੀ ਤਾਂ ਕਰ ਰਿਹਾ। ਤੇ ਫਿਰ ਤੁਸੀਂ ਵੀ ਇਲੈਕਸ਼ਨ ਲੜਨਾ, ਅੱਗੇ ਤੁਸੀਂ ਐਮਐਲਏ ਵਾਸਤੇ ਲੜਨਾ, ਤੁਸੀਂ ਉਹ ਕਰਦੇ ਹੋ ਕੰਮ, ਤੁਸੀਂ ਕਿਉਂ ਨਹੀਂ ਕਰ ਰਹੇ ਜੋ ਕੰਮ ਮੈਂ ਕਰ ਰਿਹਾ? ਮੈਂ ਚਲੋ ਮੰਨ ਲਓ ਇਹਨਾਂ ਦੇ ਕਹਿਣ ਮੁਤਾਬਕ ਇਹ ਵੀ ਮੈਂ ਇਲੈਕਸ਼ਨ ਕਰਕੇ ਕਰ ਰਿਹਾ, ਤੇ ਤੁਸੀਂ ਵੀ ਤਾਂ ਸਤਾਈ ਦਾ ਲੜਨਾ, ਫਿਰ ਤੁਸੀਂ ਕਰੋ, ਲੋਕਾਂ ਦੀ ਬਾਂਹ ਫੜੋ, ਕਿਉਂ ਨਹੀਂ ਫੜਦੇ? ਇੱਕੋ ਅੱਖਰ ਨੂੰ ਗੈਂਗਸਟਰ ਅੱਖਰ ਲਾਤਾ, ਮੈਨੂੰ ਵੀ ਬਾਈ ਜ਼ਿੰਦਗੀ ਜਿਉਣ ਦਾ ਹੱਕ ਆ, ਮੈਂ ਵੀ ਆਪਦੇ ਘਰ ਵਾਪਸੀ ਕੀਤੀ ਆ, ਮੁੱਖ ਧਾਰਾ 'ਚ ਆਇਆ। ਇਹਦਾ ਮਤਲਬ ਇਹ ਨਹੀਂਗਾ ਕਿ ਹੁਣ ਮੈਨੂੰ ਉਹ ਇੱਕ ਅੱਖਰ ਨਾਲ ਹੀ ਕਹਿ ਕਹਿ ਕੇ ਭੰਡੀ ਜਾਣਾ ਤੇ ਮੈਨੂੰ ਪਛਾੜਨ ਦੀ ਕੋਸ਼ਿਸ਼ ਕਰਨੀ ਹੈ, ਸਰਕਾਰ ਦੀ ਨਿਗਾਹ 'ਚ ਵੀ ਇਹਨੇ ਮਾੜਾ ਬਣਾਉਣਾ, ਪਲਾਟ ਕਰਨਾ ਉੱਪਰ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਜੀ ਉਹ ਗੈਂਗਸਟਰ ਆ ਇਦਾਂ। ਦੇਖੋ ਡੈਮੋਕ੍ਰੇਸੀ ਹੈ ਬਾਈ ਜੀ, ਆ ਸਾਰੇ ਮੇਰੇ ਬਜ਼ੁਰਗ ਬੈਠੇ ਆ, ਮੇਰੇ ਭਰਾ ਬੈਠੇ ਆ, ਸਾਢੇ ਸੱਤ ਵੱਜ ਗਏ ਰਾਤ ਦੇ, ਸਿਆਲਾਂ ਦੇ ਦਿਨ ਆ, ਸਾਰੇ ਇੱਥੇ ਬੈਠੇ ਹੋਏ ਅਸੀਂ ਦਫ਼ਤਰ ਦੇ ਵਿੱਚ, ਤੇ ਤੁਸੀਂ ਬਾਹਰ ਗੱਡੀਆਂ ਦੇਖ ਲਓ, ਇੱਧਰ ਇਹਨਾਂ ਦੇ ਦਫ਼ਤਰ ਦੇ ਵਿੱਚ ਜਾਂਦੇ ਜਾਂਦੇ ਨਿਗਾਹ ਮਾਰ ਕੇ ਨਾ ਇੱਕ ਸ਼ੂਟ ਕਰਕੇ ਲੈ ਜਾ ਜੀ ਵੀ ਇਹਨਾਂ ਦੇ ਦਫ਼ਤਰ ਦੇ ਮੂਹਰੇ ਕੀ ਆ। ਗੱਲ ਇਹ ਨਹੀਂਗਾ, ਪ੍ਰੋਬਲਮ ਇਹ ਆ ਇਹਨਾਂ ਦੀ ਆਪਦੀ ਬੋਲਬਾਣੀ ਮਾੜੀ ਆ, ਇਹਨਾਂ ਦੇ ਆਪਦਾ ਜੋ ਲੋਕਾਂ ਨਾਲ ਵਿਹਾਰ ਕਰਦੇ ਉਹ ਮਾੜਾ ਹੈ, ਤੇ ਗਲਤ ਉੱਪਰ ਬਣਾਉਣਾ ਸਰਕਾਰ ਦੇ ਸਾਹਮਣੇ ਮੈਨੂੰ ਜਾ ਕੇ ਵੀ ਉਹ ਗੈਂਗਸਟਰ ਹੈ ਜੀ, ਉਹ ਹੈ ਜੀ ਆ, ਫਿਰ ਮੈਂ ਮਰ ਜਾਂਦਾ, ਮਾਰ ਦਿਓ ਮੈਨੂੰ, ਫਿਰ ਮੇਰੇ ਤੋਂ ਜ਼ਿੰਦਗੀ ਜਿਉਣ ਦਾ ਕੋਈ ਹੱਕ ਨਹੀਂ ਹੈਗਾ। ਇਲੈਕਸ਼ਨ ਤੁਸੀਂ ਨਹੀਂ ਲੜਨ ਦੇਣਾ ਚਾਹੁੰਦੇ ਮੈਨੂੰ, ਠੀਕ ਹੈ ਜੀ, ਲੋਕਾਂ ਦੇ ਵਿੱਚ ਜਾ ਕੇ ਮੈਨੂੰ ਕੰਮ ਤੁਸੀਂ ਨਹੀਂ ਕਰਨ ਦੇਣਾ ਚਾਹੁੰਦੇ, ਮੈਨੂੰ ਦੱਸ ਦਿਓ ਮੈਂ ਕਿੱਥੇ ਜਾਵਾਂ?
ਅੱਛਾ, ਲੋਕਾਂ ਦੇ ਵਿੱਚ ਜਾਂਦੇ ਹੋ, ਉਦੋਂ ਲੋਕ ਕੀ ਰਿਸਪੌਂਸ ਕਰਦੇ ਨੇ? ਕਿਉਂਕਿ ਤੁਸੀਂ ਆਪ ਹੀ ਪਾਸਟ ਵਾਲੀ ਲਾਈਫ ਨੂੰ ਜ਼ਿਕਰ ਕੀਤਾ ਕਿ ਐਮਐਲਏ ਸਾਹਿਬ ਇਹ ਇਲਜ਼ਾਮ ਲਗਾਉਂਦੇ ਨੇ, ਗੈਂਗਸਟਰ ਦਾ ਟੈਗ ਲਾਉਂਦੇ ਨੇ, ਲੋਕਾਂ ਦੇ ਵਿੱਚ ਤਾਂ ਇਹੋ ਜਿਹਾ ਕੁਝ ਨਹੀਂ।
ਬਿਲਕੁਲ ਜੀ, ਆਹ ਪਿਆਰ ਆ, ਤੁਹਾਡੇ ਸਾਹਮਣੇ ਬੈਠੇ ਆ, ਪੁੱਛੋ ਇਹਨਾਂ ਨੂੰ, ਕਿਸੇ ਨੂੰ ਪੁੱਛ ਲਓ ਵੀ ਕਿੱਦਾਂ ਦਾ ਰਿਸਪੌਂਸ ਮਿਲਦਾ ਪਿਆ। ਜੇ ਮੈਂ ਗੈਂਗਸਟਰ ਹੀ ਹੋਵਾਂ, ਜੇ ਮੈਂ ਇੰਨਾ ਹੀ ਮਾੜਾ ਕੁਝ ਕੀਤਾ ਹੋਵੇ ਜਾਂ ਮੈਂ ਇਦਾਂ ਹੀ ਮਾੜਾ ਕੁਝ ਕਰਦਾ ਪਿਆ ਹੋਵਾਂ, ਤੇ ਮੈਨੂੰ ਉਹ ਪਿਆਰ ਮਿਲੇ ਨਾ। ਬਾਕੀ ਜਿਹੜੀ ਗੱਲ ਆ ਆਊਟਪੁੱਟ ਦੀ, ਉਹ ਬਈ ਸਤਾਰਾਂ ਤਰੀਕ ਨੂੰ ਸਾਹਮਣੇ ਆਊਗੀ। ਹਾਂ, ਜੇ ਇਹਨਾਂ ਨੇ ਧੱਕਾ ਕੀਤਾ ਐਮਐਲਏ ਸਾਹਿਬ ਨੇ, ਕੋਈ ਕਾਗਜ਼ ਰਿਜੈਕਟ ਕਰਾਏ, ਮਤਲਬ ਜੋ ਇਹ ਜ਼ੋਰ ਲਾ ਸਕਦਾ, ਤੇ ਉਹ ਚੀਜ਼ ਦਾ ਲੋਕਾਂ ਨੇ ਫਿਰ ਭਲੀ ਭਾਂਤ ਇਹਨਾਂ ਨੂੰ ਜਵਾਬ ਦੇਣਾ ਹੈ।
ਤੁਹਾਨੂੰ ਲੱਗਦਾ ਕਿ ਕਾਗਜ਼ ਰੱਦ?
ਚਲੋ ਆਪ ਆਪਦਾ ਜ਼ੋਰ ਤਾਂ ਲਾਊਗਾ ਹੀ, ਆਪਦਾ ਜ਼ੋਰ ਲਾਊਗਾ। ਬਾਕੀ ਇਹ ਵੀ ਪ੍ਰਸ਼ਾਸਨ ਬਿਲਕੁਲ ਫੇਅਰ ਇਲੈਕਸ਼ਨ ਕਰਾਉਣ ਦੇ ਮੂਡ ਦੇ ਵਿੱਚ ਹੈ ਜੀ, ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਲਕੁਲ ਮੈਰਿਟ ਬੇਸ ਤੇ ਫੇਅਰ ਇਲੈਕਸ਼ਨ ਲੜਾਇਆ ਜਾਵੇ। ਜੇ ਗਲ ਜੇ ਮੈਂ ਗਲਤ ਹਾਂ ਤੇ ਮੇਰੇ ਨਾਲ ਜੋ ਸਲੂਕ ਚਾਹੀਦਾ, ਜੋ ਪਰਚਾ ਦੇਣਾ ਦੇ ਦਿਓ, ਜੋ ਕੁਝ ਕਿਵੇਂ ਆ ਮੇਰੇ ਤੇ ਦਿਓ, ਪਰ ਇਲੈਕਸ਼ਨ ਫੇਅਰ ਹੋਣਾ ਚਾਹੀਦਾ।
ਕਦੇ ਇਨਡਾਇਰੈਕਟਲੀ ਮੈਸੇਜ ਲਵਾਉਣ ਦੀ ਕੋਸ਼ਿਸ਼ ਕੀਤੀ ਤੁਹਾਡੇ ਤੱਕ ਕਿ ਇਲੈਕਸ਼ਨ ਦੇ ਵਿੱਚ ਨਾ ਆਓ ਜਾਂ ਨਾ ਜ਼ਿਲ੍ਹਾ ਪ੍ਰੀਸ਼ਦ ਲੜੋ?
ਇਹ ਹੌਲੀ ਹੌਲੀ ਜੀ ਹੁਣ ਜਿਵੇਂ ਜਿਵੇਂ ਅੱਗੇ ਦਿਨ ਨੇੜੇ ਆਉਂਦੇ ਜਾਣਗੇ, ਇਹ ਚੀਜ਼ਾਂ ਹੋਣਗੀਆਂ। ਜਿਵੇਂ ਜਿਵੇਂ ਹੁਣ ਪੋਲਿੰਗ ਦਾ ਦਿਨ ਨੇੜੇ ਆਊਗਾ, ਵੋਟਾਂ ਪੈਣੀਆਂ ਨੇ ਚੌਦਾਂ ਨੂੰ, ਹੌਲੀ ਹੌਲੀ ਇਹ ਚੀਜ਼ਾਂ ਵਧਣਗੀਆਂ, ਫਿਰ ਜਿੰਨਾ ਜ਼ੋਰ ਲੱਗਿਆ ਫਿਰ ਲਾਉਣਗੇ।
ਇੰਸਟਾਗ੍ਰਾਮ ਅਕਾਊਂਟ ਕਿਉਂ ਬੰਦ ਹੋ ਗਿਆ ਤੁਹਾਡਾ?
ਇਹ ਤਾਂ ਜੀ ਜਿਨ੍ਹਾਂ ਨੇ ਬੰਦ ਕਰਾਇਆ ਉਹ ਜਾਣਦੇ, ਮੈਨੂੰ ਤਾਂ ਪਤਾ ਨਹੀਂ। ਮੈਂ ਤੇ ਮੇਲਾ ਮੂਲਾ ਅਪੀਲਾਂ ਪੂਲਾਂ ਪਾ ਕੇ ਉਹਨੂੰ ਮਸਾਂ ਚਲਾਇਆ, ਤੇ ਇਹ ਤਾਂ ਬੰਦ ਕਰਾਉਣ ਵਾਲੇ ਨੂੰ ਪਤਾ ਵੀ ਕਿਉਂ ਬੰਦ ਕਰਾਤਾ। ਸ਼ਾਇਦ ਇੰਸਟਾਗ੍ਰਾਮ ਤੋਂ ਡਰ ਆਈ ਜਾਂਦਾ ਕਿਉਂ ਉਹਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਇੰਸਟਾਗ੍ਰਾਮ ਜਾ ਕੇ ਵੋਟਾਂ ਪਾਉਂਦਾ। ਇੱਕ ਅਸੀਂ ਸੋਸ਼ਲ ਮੀਡੀਆ ਤੇ ਕਿਤੇ ਆਉਣੇ ਜਾਂਦੇ ਆ, ਹਰੇਕ ਕੋਈ ਬੰਦਾ ਸੋਸ਼ਲ ਮੀਡੀਆ ਯੂਜ਼ ਕਰਦਾ, ਅਸੀਂ ਉਹਦੇ ਤੱਕ ਮੈਸੇਜ ਪਹੁੰਚਾਉਣੇ ਆ। ਚਲੋ ਉਹਨੂੰ ਚੰਗਾ ਲੱਗੇ ਮਾੜਾ ਲੱਗੇ, ਉਹ ਕੱਲ੍ਹ ਵੋਟ ਪਾਵੇ ਨਾ ਪਾਵੇ, ਇਹ ਉਸ ਬੰਦੇ ਦੀ ਮਰਜ਼ੀ ਆ। ਪਰ ਹੁਣ ਇਹ ਬੰਦ ਕਰ ਦੇ, ਚਲੋ ਕੋਈ ਗੱਲ ਨਹੀਂ, ਮੈਂ ਰਿਕਵਰ ਕਰ ਲਿਆ ਜੀ, ਦੁਬਾਰਾ ਬੰਦ ਕਰਨਗੇ ਦੁਬਾਰਾ ਰਿਕਵਰ ਕਰ ਲਾਂਗੇ।
ਜ਼ਿਲ੍ਹਾ ਪ੍ਰੀਸ਼ਦ ਸਾਰੇ ਪੰਜਾਬ 'ਚ ਹੋ ਰਹੀ ਹੈ, ਪਰ ਤੁਹਾਡੀ ਸੀਟ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਹਿੰਦੇ ਨਿੱਤ ਨਵੇਂ ਪੁਆੜੇ ਪੈਂਦੇ ਨੇ ਇੱਥੇ।
ਚਰਚ ਨਹੀਂ ਪੁਆੜੇ ਤਾਂ ਚਲੋ ਬਾਈ ਜੀ ਇੱਥੇ ਕੀ ਪੈਣੇ ਆ, ਸਾਡਾ ਹਲਕਾ ਹੀ ਬੜਾ ਵਧੀਆ, ਤੇ ਇਹ ਆ ਵੀ ਇਹਨਾਂ ਨੇ ਮਾੜਾ ਬਣਾ ਦਿੱਤਾ। ਇੱਥੋਂ ਦੇ ਲੋਕ ਬਹੁਤ ਵਧੀਆ ਦਿਹਾਤੀ ਹਲਕੇ ਦੇ, ਕਿਸੇ ਸਿਰ ਕੋਈ ਬੋਝ ਨਹੀਂ ਪਾਉਂਦੇ, ਤੇ ਕੋਈ ਇੱਦਾਂ ਦੀ ਐਸ ਸੱਚ ਮੰਗਾਂ ਇੱਦਾਂ ਦੀਆਂ ਨਹੀਂ ਹੈਗੀਆਂ। ਜਿਹੜੀਆਂ ਵਾਜਬ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਸੀ ਉਹ ਇਹਨਾਂ ਨੇ ਨਹੀਂ ਕੀਤੀਆਂ। ਜੋ ਕੰਮ ਇਹਦੇ ਕਰਨ ਵਾਲੇ ਸੀ ਐਮ ਐਲ ਏ ਸਾਹਿਬ ਦੇ, ਉਹ ਕੰਮ ਹੁਣ ਲੋਕ ਰਲ ਕੇ ਕਰੀ ਜਾਂਦੇ ਆ। ਆ ਪਿੱਛੇ ਜੇ ਮਮਦੋਟ ਧਰਨਾ ਲੱਗਿਆ ਸੀ, ਮੈਂ ਇਹਨਾਂ ਦੀ ਉਹ ਜਿਹੜੀ ਇੱਕ ਸੜਕ ਛੁੜਕ ਪਟਾਤੀ ਇਹਨਾਂ ਨੇ ਸੀਵਰੇਜ ਦੇ ਚੱਕਰ ਦੇ ਵਿੱਚ, ਪਟਾ ਤਾਂ ਦਿੱਤੀ ਆ, ਹੁਣ ਉਹ ਬਣਦੀ ਨਹੀਂ ਪਈ। ਧਰਨਾ ਲਾ ਕੇ ਉੱਥੇ ਬੈਠੇ ਰਹੇ ਲੋਕ, ਠੀਕ ਹੈ ਜੀ, ਬਾਅਦ ਚ ਪਤਾ ਨਹੀਂ ਕੀ ਹੁਣ ਇਹਨੇ ਆਸ਼ਵਾਸਨ ਦਿੱਤਾ ਜਾਂ ਕੀ ਕੀਤਾ, ਉਹ ਆਉਣ ਵਾਲੇ ਦਿਨਾਂ 'ਚ ਉਹ ਵੀ ਪਤਾ ਲੱਗ ਜਾਏਗਾ।
ਅੱਛਾ, ਆਜ਼ਾਦ ਉਮੀਦਵਾਰ ਤੌਰ ਤੇ ਕਿਉਂ ਲੜਨ ਦਾ ਮਨ ਬਣਾਇਆ? ਬਹੁਤ ਸਾਰੀਆਂ ਪਾਰਟੀਆਂ ਵੀ ਨੇ, ਕੋਈ ਅਪਰੋਚ ਵੀ ਕਰ ਰਿਹਾ ਹੋਊਗਾ।
ਬਿਲਕੁਲ ਜੀ, ਅਸੀਂ ਦੇਖੋ ਸਾਰੀਆਂ ਪਾਰਟੀਆਂ ਨੂੰ ਹੀ ਬੇਨਤੀ ਕੀਤੀ, ਸਾਰੀਆਂ ਨੂੰ ਹੀ ਕਹਿੰਦੇ ਆ, ਕੋਈ ਜਿੰਨੇ ਵੀ ਸਾਡੇ ਭਰਾ ਨੇ ਹਰੇਕ ਕੋਈ ਕੋਈ ਨਾ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਆ। ਆਜ਼ਾਦ ਦੇ ਤੌਰ ਤੇ ਇਹ ਸੀ ਕਿ ਲੋਕਾਂ ਦਾ, ਮੇਰੇ ਆਪਦੇ ਭਰਾਵਾਂ ਦਾ ਮੈਨੂੰ ਹੁੰਗਾਰਾ ਪਿਆਰ ਹੀ ਇੰਨਾ ਜ਼ਿਆਦਾ ਮਿਲਿਆ ਕਿ ਮੈਨੂੰ ਇੰਜ ਲੱਗਿਆ ਕਿ ਮੈਨੂੰ ਆਜ਼ਾਦ ਲੜਨਾ ਚਾਹੀਦਾ।
ਅਪਰੋਚ ਕੀਤਾ ਬਾਕੀ ਪਾਰਟੀਆਂ ਨੇ?
ਚਲੋ ਆਪਦੇ ਲੈਵਲ ਤੇ ਕੋਈ ਕਰਦਾ ਹੀ ਹੈ ਜੀ ਸਾਰੇ ਥੋੜ੍ਹਾ ਬਹੁਤ। ਹਾਂਜੀ,
ਕਿਉਂਕਿ ਇਹ ਹੋ ਜਾਂਦਾ ਨਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ, ਇੱਕ ਪਾਰਟੀ ਦਾ ਕੇਡਰ ਵੀ ਹੁੰਦਾ, ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਉਤਰਨਾ ਆਪਦੇ ਆਪ 'ਚ ਹੁੰਦਾ ਕਿ ਹਾਂ ਇੱਕ ਧੜੇ ਦਾ ਹੋ ਕੇ ਕਈ ਵਾਰ ਹੁੰਦਾ ਕਿ ਵੋਟ ਪੈ ਜਾਂਦੀ ਹੈ।
ਨਹੀਂ ਮੇਰੇ ਆਪਦੇ ਲੋਕ ਮੇਰਾ ਧੜਾ ਹੈ ਜੀ, ਮੇਰਾ ਬਿਲਕੁਲ ਧੜਾ ਤੇ ਮੇਰੇ ਨਾਲ ਆ।
ਲੋਕ ਇਹ ਗੱਲਾਂ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਲਈ ਇਹ ਨੀਂਹ ਰੱਖੀ ਜਾ ਰਹੀ ਹੈ ਗੁਰਪ੍ਰੀਤ ਸੇਖੋਂ ਵੱਲੋਂ,
ਤੇ ਫਿਰ ਇਹ 'ਚ ਮਾੜਾ ਕੀ ਹੈ ਬਾਈ ਜੀ? ਜੇ ਕੋਈ ਚੰਗਾ ਕੰਮ ਮੈਂ ਕਰ ਪਾਇਆ, ਮਤਲਬ ਜਿੱਤਣਾ ਹਾਰਨਾ ਗੁਰੂ ਸਾਹਿਬ ਦੇ ਹੱਥ ਆ, ਚਲੋ ਜੇ ਪਾਵਰ ਹੱਥ 'ਚ ਆਉਂਦੀ ਹੈ ਤੇ ਕੋਈ ਚੰਗਾ ਕਰ ਪਾਇਆ ਤੇ ਉਹ ਮੈਂ ਤਾਂ ਨਹੀਂ ਸਮਝਦਾ ਵੀ ਕੋਈ ਮਾੜੀ ਕੰਮ ਆ, ਵੀ ਮੈਂ ਮਾੜਾ ਕਰ ਦੂੰਗਾ ਫਿਰ ਕੋ
ਕਿ ਇਹੀ ਚੀਜ਼ ਕਰਕੇ ਵਿਰੋਧੀ ਪਾਰਟੀਆਂ?
ਹੋ ਸਕਦਾ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਵੇ, ਪਰ ਮੈਂ ਤਾਂ ਨਹੀਂ ਇੱਦਾਂ ਦਾ ਸੋਚਦਾ ਵੀ ਇਹ ਕੋਈ ਮਾੜੀ ਚੀਜ਼ ਆ, ਜਾਂ ਹਾਂ ਮੈਨੂੰ ਕੋਈ ਇਖਤਿਆਰ ਨਹੀਂ ਹੈਗਾ ਵੀ ਮੈਂ ਇਲੈਕਸ਼ਨ ਨਹੀਂ ਲੜ ਸਕਦਾ। ਠੀਕ ਹੈ ਜੀ।
ਅੱਛਾ, ਲੋਕਾਂ ਦੇ ਵੀ ਤੁਸੀਂ ਜਾਣਦੇ ਹੋ, ਲੋਕ ਬਹੁਤ ਸਾਰੇ, ਕਿਉਂਕਿ ਪਹਿਲਾਂ ਤੁਹਾਡਾ ਹਲਕੇ ਦੀ ਬਹੁਤ ਚਰਚਾ ਰਹੀ ਹੈਗੀ, ਖਾਸ ਤੌਰ ਤੇ ਜਦੋਂ ਇੱਕ ਸਾਲ ਸਰਕਾਰ ਦਾ ਰਹਿ ਗਿਆ ਹੈਗਾ, ਚਾਰ ਸਾਲ ਹੋ ਗਏ ਨੇ, ਤਾਂ ਜਿਮਨੀ ਚੋਣਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਲੋਕਾਂ ਨੂੰ ਹੁੰਦਾ ਕਿ ਚਲੋ ਆਪਦੇ ਪਾਰਟੀ ਦਾ ਬੰਦਾ ਆਪਾਂ ਜਿਤਾ ਲਈਏ, ਕੰਮ ਹੋ ਜਾਊਗਾ ਕੋਈ।
ਹਾਂਜੀ,
ਇੱਥੇ ਲੋਕਾਂ ਦਾ ਕੀ ਰਿਸਪੌਂਸ ਹੈ? ਇੱਥੇ ਲੋਕ ਇਹ ਚੀਜ਼ ਨਹੀਂ ਦੇਖ ਰਹੇ ਕਿ ਉਹ ਆਪਣਾ ਐਮ ਐਲ ਏ ਨਹੀਂ ਦੇਖ ਰਹੇ, ਜਾਂ ਉਹਨਾਂ ਦਾ ਐਮ ਐਲ ਏ ਉਸ ਤਰ੍ਹਾਂ ਦੀ ਜਗ੍ਹਾ ਨਹੀਂ ਉਹਨਾਂ 'ਚ ਬਣਾ ਪਾਇਆ?
ਬਸ ਗੱਲ ਇਹ ਬਾਈ ਜੀ, ਬੋਲਬਾਣੀ ਤੇ ਵਿਹਾਰ ਲੋਕਾਂ ਦੇ ਵਿੱਚ ਆਪਦੀ ਜਗ੍ਹਾ ਨਹੀਂ ਬਣੀ। ਲੋਕਾਂ ਨੂੰ ਉਹਨਾਂ ਨੇ ਆਪਦਾ ਨਹੀਂ ਸਮਝਿਆ ਤੇ ਹੁਣ ਲੋਕਾਂ ਨੇ ਐਮਐਲਏ ਨੂੰ ਆਪਦਾ ਨਹੀਂ ਸਮਝਣਾ, ਇਹ ਫਰਕ।
ਤੁਸੀਂ ਬੋਲਬਾਣੀ ਦੀ ਹਰ ਗੱਲ ਜ਼ਿਕਰ ਕਰਦੇ ਹੋ ਹਰੇਕ ਇੰਟਰਵਿਊ ਦੇ ਵਿੱਚ, ਇਹੋ ਜਿਹੀ ਕੀ ਬੋਲਬਾਣੀ ਹੈਗੀ?
ਇਹ ਜੀ ਕੋਈ ਗੱਲ ਨਹੀਂ, ਤੁਹਾਨੂੰ ਕਿਤੇ ਨਾ ਕਿਤੇ ਕੋਈ ਕਲਿੱਪ ਆਈ ਜਾਣਾ ਸਾਹਮਣੇ, ਕਿਤੇ ਨਾ ਕਿਤੇ ਕੁਛ ਕੁਛ ਨਾ ਕੁਛ ਸਾਹਮਣੇ ਆ ਜਾਊਗਾ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਜੀ ਕਿੱਦਾਂ ਬੋਲਣ ਦਾ ਤਰੀਕਾ ਕਿੱਦਾਂ ਦਾ, ਗੱਲ ਕਰਨ ਦਾ ਨਜ਼ਰੀਆ ਕਿੱਦਾਂ ਦਾ। ਵੇ ਆਫ ਟਾਕਿੰਗ ਵੀ ਬੰਦੇ ਦਾ ਸਹੀ ਹੋਣਾ ਚਾਹੀਦਾ ਨਾ। ਜੇ ਅਸੀਂ ਗੱਲ ਕਰਦੇ ਹਰੇਕ ਦੇ ਗਲ ਹੀ ਪਈ ਜਾਈਏ, ਉਹ ਤਾਂ ਡਿਕਟੇਟਰ ਬਣ ਕੇ ਤਾਂ ਕੁਛ ਨਹੀਂ ਹੁੰਦਾ।
ਅੱਛਾ, ਘਰ ਦੇ ਵਿੱਚ ਕਿਵੇਂ ਦਾ ਮਾਹੌਲ ਸੀ ਜਦੋਂ ਤੁਸੀਂ ਸੋਚਿਆ ਕਿ ਠੀਕ ਹੈ ਵਾਈਫ ਨੂੰ ਲੜਾਉਣਾ ਇਸ ਵਾਰ ਇਲੈਕਸ਼ਨ?
ਨਹੀਂ, ਘਰ ਦੇ ਵਿੱਚ ਠੀਕ ਮਾਹੌਲ ਹੈ ਜੀ, ਉਹ ਸਹੀ ਆ, ਉਹ ਉਹਨਾਂ ਨੂੰ ਮਤਲਬ ਫੀਲ ਹੋ ਰਿਹਾ ਵੀ ਚਲੋ ਹਾਂ ਵੀ ਇਹ ਚੰਗੇ ਪਾਸੇ ਨੂੰ ਚਲਿਆ ਗਿਆ ਤੇ ਉਹ ਖੁਸ਼ ਨੇ।
ਕਿਉਂਕਿ ਘਰਦਿਆਂ ਨੂੰ ਹੁੰਦਾ ਕਿ ਚਲੋ ਪਹਿਲਾਂ ਬਹੁਤ ਕੁਝ ਹੋਇਆ ਹੈਗਾ ਇਸ ਵਾਰ। ਹੂੰ
ਬਿਲਕੁਲ।
ਚੋਣ ਮੈਦਾਨ ਦੇ ਵਿੱਚ ਕਿਹਨੂੰ ਤੁਸੀਂ ਕੰਪੀਟੀਟਰ ਮੰਨ ਰਹੇ ਹੋ ਆਪਣਾ? ਕਿਉਂਕਿ ਇੱਕ ਪਾਸੇ ਸੱਤਾਧਾਰੀ ਧਿਰ ਨਾਲ ਮੱਥਾ ਲਾਇਆ, ਅਕਾਲੀ ਦਲ ਕਹਿੰਦਾ ਤਰਨ ਤਾਰਨ ਤੋਂ ਬਾਅਦ ਕਿ ਅਸੀਂ ਰਿਵਾਈਵਲ ਕਰ ਰਹੇ ਹਾਂ, ਕਾਂਗਰਸ ਵੀ ਆਪਣਾ ਜ਼ੋਰ ਲਾ ਰਹੀ ਹੈ।
ਹਾਂਜੀ, ਅਕਾਲੀ ਦਲ ਦਾ ਜੀ ਆਪਾਂ ਨੂੰ ਸਮਰਥਨ, ਠੀਕ ਹੈ ਜੀ, ਦੋ ਸੀਟ ਤੇ ਅਕਾਲੀ ਦਲ ਸਮਰਥਨ ਕਰ ਰਿਹਾ ਮੈਨੂੰ ਤੇ ਦੋਵਾਂ ਤੇ ਅਸੀਂ ਅਕਾਲੀ ਦਲ ਨੂੰ ਸਮਰਥਨ ਕਰਾਂਗੇ। ਬਾਕੀ ਸਾਡੀਆਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਆ ਜਿਹੜੀਆਂ ਚਲੋ ਵਧੀਆ ਸਪੋਰਟ ਕਰਦੀਆਂ, ਸਾਡੇ ਬਜ਼ੁਰਗ ਨੇ ਉਹ, ਸਾਡੇ ਪੰਚ ਨੇ, ਸਰਪੰਚ ਨੇ, ਸਾਬਕਾ ਸਰਪੰਚ ਨੇ, ਸਾਰੇ ਬਹੁਤ ਸੋਹਣੀ ਸਪੋਰਟ ਕਰਦੇ, ਸਾਡੇ ਆਪਦੇ ਲੋਕ ਨੇ, ਬਹੁਤ ਸਪੋਰਟ ਕਰਦੇ ਆ। ਜੇ ਤੁਸੀਂ ਗੱਲ ਮੁਕਾਬਲੇ ਦੀ ਕਰਦੇ ਹੋ, ਮੈਂ ਇਦਾਂ ਦੀ ਗੱਲ ਕੋਈ ਨਹੀਂ ਕਹਿੰਦਾ ਵੀ ਕਿਹਦੇ ਨਾਲ ਮੁਕਾਬਲਾ। ਇਹ ਜਿਹੜੀ ਚੀਜ਼ ਆ, ਸਤਾਰਾਂ ਤਰੀਕ ਨੂੰ ਜਦੋਂ ਡੱਬੇ ਖੁੱਲਣੇ ਆ, ਉਹਦੇ ਵਿੱਚੋਂ ਕੀ ਨਿਕਲਣਾ ਉਹਨੇ ਦੱਸ ਦੇਣਾ ਕਿਹਦਾ ਮੁਕਾਬਲਾ ਸੀ ਤੇ ਕਿਹਦੇ ਨਾਲ ਸੀ।
ਅੱਛਾ, ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਆਉਂਦੀ ਹੈ, ਕਿਉਂਕਿ ਇੱਕ ਸਾਲ ਸਰਕਾਰ ਦਾ ਚਾਹੇ ਰਹਿ ਗਿਆ, ਪਰ ਜ਼ਿਲ੍ਹਾ ਪ੍ਰੀਸ਼ਦ ਤਾਂ ਇਹ ਤੋਂ ਬਾਅਦ ਵੀ ਚੱਲਣੀ ਹੈ, ਇਹਦਾ ਪੰਜ ਸਾਲ ਤੁਹਾਡੇ ਤੱਕ ਹੀ ਰਹਿਣੀ ਹੈ, ਜਿਹੜਾ ਜਿੱਤ ਗਿਆ ਉਹ ਸਰਕਾਰ ਨਾਲ ਕੋਈ ਸੰਬੰਧ ਨਹੀਂ ਉਹਦਾ।
ਹਾਂਜੀ ਬਿਲਕੁਲ। ਹਾਂਜੀ,
ਕੀ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਹੈਗੀ ਹੈਗੀ ਕਿ ਇੱਕ ਸਾਲ ਰਹਿ ਗਿਆ ਪਰ ਚਾਰ ਸਾਲ ਤਾਂ ਬਾਅਦ ਦੇ ਵਿੱਚ ਵੀ ਪਏ ਨੇ,
ਨਹੀਂ ਇਹ ਤਾਂ ਲੋਕਾਂ ਦੇ ਹੁਣ ਮਨਾਂ ਦੇ ਖਿਆਲ ਨੇ ਜੀ, ਜਿੰਨਾ ਉਹ ਅੱਕ ਚੁੱਕੇ ਆ ਉਹ ਫਿਰ ਤਰੀਕੇ ਨਾਲ ਸੋਚਣਗੇ। ਹੁਣ ਇਹਨੇ ਅਕਾ ਹੀ ਬਹੁਤ ਦਿੱਤੇ, ਉਹ ਸੋਚਣਗੇ।
ਕਿ ਲੋਕਲ ਲੈਵਲ ਤੇ ਕੋਈ ਕੰਮ ਨਹੀਂ ਹੋਏ?
ਕੰਮ ਜੀ ਲੋਕ ਤੁਸੀਂ ਦੇਖੋ, ਮਮਦੋਟ ਧਰਨਾ ਲੱਗਿਆ, ਸਾਡੇ ਪਿੰਡ ਦਾ ਸੀਵਰੇਜ ਜੋ ਪੱਟਿਆ ਪਿਆ, ਸੜਕ ਉੱਥੇ ਕੋਈ ਨਹੀਂ ਬਣੀ, ਉੱਥੇ ਜਾ ਕੇ ਤੁਸੀਂ ਲੋਕਾਂ ਤੋਂ ਪੁੱਛ ਲਿਓ। ਚਲੋ ਹੋ ਸਕਦਾ ਮੈਂ ਬੋਲਦਾ ਤੇ ਇੰਝ ਲੱਗਦਾ ਵੀ ਇਹ ਖਿਲਾਫ ਬੋਲਦਾ, ਉੱਥੋਂ ਜਾ ਕੇ ਪੁੱਛ ਲਿਓ। ਜੇ ਕੋਈ ਪੈਪ ਪੈ ਗਈ ਤਾਂ ਸੜਕਾਂ ਵੀ ਬਣਨੀਆਂ, ਉਹਦੇ ਉੱਤੇ ਕੁਝ ਹੋਣਾ ਵੀ ਆ, ਉਹ ਲੋਕਾਂ ਦੇ ਲੰਘਣ ਯੋਗ ਰਸਤਾ ਵੀ ਬਣਨਾ। ਹੋਰ ਕਿੰਨੇ ਕੁ ਕੰਮ ਹੋ ਗਏ ਤੁਸੀਂ ਦੱਸ ਦਿਓ। ਪਿੰਡਾਂ ਦੇ ਵਿੱਚ ਲੜਾਈਆਂ ਤੋਂ ਬਿਨਾਂ ਤੇ ਕੁਝ ਨਹੀਂ ਹੋਇਆ, ਜਿੰਨੀ ਮਕਾਲ ਉਹ ਪਵਾਤੀ ਇਹਨਾਂ ਨੇ।
ਅੱਛਾ, ਲੋਕਾਂ ਦੇ ਵਿੱਚ ਜੋ ਜਾਂਦੇ ਹੋ, ਲੋਕ ਬਹੁਤ ਸਾਰੀਆਂ ਸਮੱਸਿਆਵਾਂ ਦੀਆਂ ਦੱਸਦੇ ਵੀ ਹੋਣਗੇ, ਕਿਹੜੇ ਇਹੋ ਜਿਹੇ ਚਾਰ ਕੰਮ ਨੇ ਜਿਹੜੇ ਗੁਰਪ੍ਰੀਤ ਸੇਖੋਂ ਕਹਿੰਦਾ ਕਿ ਜਿੱਦੇ ਜਿੱਤ ਗਏ ਕਰਨੇ ਪਹਿਲਾਂ?
ਹਾਂਜੀ, ਦੇਖੋ ਜੀ, ਅਸੀਂ ਸਕੂਲਿੰਗ ਨੂੰ ਲੈ ਕੇ, ਮੈਡੀਕਲ ਸੁਵਿਧਾਵਾਂ ਨੂੰ ਲੈ ਕੇ, ਠੀਕ, ਤੇ ਜਿਹੜੇ ਸਾਡੇ ਬਿਲਕੁਲ ਲੋ ਵਰਗ ਦੇ ਸਾਡੇ ਭਰਾ ਨੇ ਉਹਨਾਂ ਦਾ ਰੁਜ਼ਗਾਰ ਦਾ ਕੀ ਕਰ ਸਕਦੇ ਆ, ਉਹ ਚੀਜ਼ ਦੇਖਣੀ ਹੈ ਜੀ। ਤੇ ਜੋ ਅਸੀਂ ਚਲੋ ਸੋਸ਼ਲ ਸਰਵਿਸ ਦੇ ਅੱਗੇ ਮਤਲਬ ਤਰੀਕੇ ਨਾਲ ਬੇਟੀਆਂ ਦੇ ਵਿਆਹ ਕਰਦੇ ਸੀ, ਉਹ ਅਸੀਂ ਨਿਰੰਤਰ ਉੱਦਾਂ ਹੀ ਜਾਰੀ ਰੱਖਾਂਗੇ, ਹਰ ਸਾਲ ਕਰਵਾਵਾਂਗੇ। ਤੇ ਬਾਕੀ ਜੋ ਕਿਸੇ ਦਾ ਇਲਾਜ ਦਾ ਕੰਮ ਆ, ਕਿਸੇ ਦੇ ਘਰ ਦਾ ਕੋਈ ਕੰਮ ਆ, ਜੋ ਅੱਗੇ ਵੀ ਅਸੀਂ ਟੀਮ ਦੇ ਤੌਰ ਤੇ ਇਕੱਠੇ ਹੋ ਕੇ ਸਾਰੇ ਭਰਾ ਕਰਦੇ ਸੀ, ਉਹ ਵੀ ਅੱਗੇ ਕਰਦੇ ਰਵਾਂਗੇ।
ਅੱਛਾ, ਵੈਸੇ ਵੀ ਤੁਹਾਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ ਕਿਵੇਂ ਨਾ ਕਿਵੇਂ, ਹੈ ਨਾ, ਇਨਡਾਇਰੈਕਟਲੀ ਡਾਇਰੈਕਟਲੀ, ਜਦੋਂ ਇਹੋ ਜਿਹਾ ਚੋਣਾਂ ਦਾ ਵੇਲਾ ਹੁੰਦਾ, ਕਿਉਂਕਿ ਇਕੱਠ ਬਹੁਤ ਹੁੰਦਾ, ਔਰ ਇਹੋ ਜਿਹੇ ਸਮੇਂ 'ਤੇ ਫਿਰ ਐਡਜਸਟ ਕਿਵੇਂ ਕਰਦੇ ਹੋ ਸਾਰੀਆਂ ਚੀਜ਼ਾਂ?
ਹਾਂਜੀ, ਐਡਜਸਟ ਹੁਣ ਵਾਹਿਗੁਰੂ ਤੇ ਜੀ ਸਾਰਾ ਕੁਝ। ਉਹ ਤਾਂ ਚਲੋ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਉਹ ਇਸ ਚੀਜ਼ ਨੂੰ ਦੇਖਣ, ਓਨਾ ਚਿਰ ਵਾਸਤੇ ਇਹਨੂੰ ਯਕੀਨੀ ਬਣਾਉਣ ਵੀ ਸਿਕਿਉਰਿਟੀ ਸਹੀ ਰਹੇ। ਹਾਂਜੀ,
ਕੋਈ ਉਸ ਤੋਂ ਪਹਿਲਾਂ ਕੋਈ ਮੁਲਾਕਾਤ ਤੁਸੀਂ ਕੀਤੀ ਹੈ ਪ੍ਰਸ਼ਾਸਨ ਨਾਲ, ਲੋਕਲ ਐਸ ਐਸ ਪੀ ਨਾਲ ਜਾਂ?
ਨਹੀਂ ਉੱਦਾਂ ਤਾਂ ਉਹਨਾਂ ਨੂੰ ਕੁਛ ਨਹੀਂ, ਹਾਲੇ ਵੀ ਕੋਈ ਬੇਨਤੀ ਨਹੀਂ ਕੀਤੀ, ਪਰ ਇਹ ਆ ਵੀ ਕਾਗਜ਼ ਭਰਨ ਤੋਂ ਬਾਅਦ ਚੋਂ ਉਹਨਾਂ ਨੂੰ ਬੇਨਤੀ ਕਰਾਂਗੇ। ਹੁਣ ਗੱਲ ਇਹ ਹੈ ਜੀ, ਅਸੀਂ ਅਪੀਲ ਕਰਦੇ ਹਾਂ ਆਪਦੇ ਲੋਕਾਂ ਨੂੰ, ਆਪਦੇ ਭਰਾਵਾਂ ਨੂੰ, ਭੈਣਾਂ ਨੂੰ ਕਿ ਸਹੀ ਗਲਤ ਦੀ ਚੋਣ ਜ਼ਰੂਰ ਕਰਿਓ। ਮੈਂ ਸਹੀ ਹਾਂ ਜਾਂ ਗਲਤ ਆ, ਇਹ ਉਹਨਾਂ ਨੇ ਨਿਰਣਾ ਲੈਣਾ, ਕਿਸੇ ਦੇ ਕਿਹਾ ਨਾ ਮੈਂ ਸਹੀ ਹੋ ਸਕਦਾ ਨਾ ਗਲਤ ਹੋ ਸਕਦਾ।
ਅੱਛਾ, ਸਰਪੰਚਾਂ ਦਾ ਕੀ ਮਾਹੌਲ ਹੈ ਤੁਹਾਨੂੰ ਲੈ ਕੇ? ਕਿਉਂਕਿ ਬੇਸਿਕਲੀ ਤਾਂ ਪਿੰਡਾਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹੋ, ਸਾਰਾ ਕੁਝ ਸਰਪੰਚ ਲੋਕਲ ਲੈਵਲ 'ਤੇ ਪੂਰਾ ਹੈਂਡਲ ਕਰ ਰਹੇ ਹੁੰਦੇ ਇਹ ਚੀਜ਼ਾਂ ਨੂੰ।
ਹਾਂਜੀ ਹਾਂਜੀ ਬਿਲਕੁਲ ਜੀ, ਨਾਲ ਭਰਾ ਨੇ, ਮੌਜੂਦਾ ਸਰਪੰਚ ਵੀ ਨੇ, ਸਾਬਕਾ ਸਰਪੰਚ ਵੀ ਨਾਲ ਨੇ ਜੀ, ਪੰਚ ਵੀ ਨੇ, ਨੰਬਰਦਾਰ ਨੇ, ਸਾਰੇ ਜਿੰਨੇ ਪਤਵੰਤੇ ਸਾਡੇ ਇਲਾਕੇ ਦੇ ਨੇ ਸਾਰੇ ਨਾਲ।
ਅਖੀਰ 'ਤੇ ਤੁਹਾਡੇ ਜਿਹੜੀ ਸਿਕਿਉਰਿਟੀ ਉਹਦੇ ਬਾਰੇ ਪੁੱਛਣਾ ਕਿ ਹੁਣ ਤਾਂ ਨਹੀਂ ਕਦੇ ਕੋਈ ਪ੍ਰਸ਼ਾਸਨ ਨੇ ਤੁਹਾਨੂੰ ਕੁਝ ਦੱਸਿਆ ਜਾਂ ਕੋਈ ਥ੍ਰੈਟ ਪਰਸੈਪਸ਼ਨ ਨੂੰ ਲੈ ਕੇ, ਕਿਉਂਕਿ ਇੱਕ ਤਾਂ ਚੋਣਾਂ ਦਾ ਵੇਲਾ ਆ ਜਾਂਦਾ, ਉਦੋਂ ਭੀੜ ਰਸ਼ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਵਾਰਨ ਕਰਦੇ ਆ ਵੱਡੇ ਪੱਧਰ 'ਤੇ ਪੁਲਿਸ ਅਧਿਕਾਰੀ ਵੀ, ਇਨਪੁਟ ਵੀ ਬਹੁਤ ਹੁੰਦੀਆਂ ਨੇ।
ਹਾਂਜੀ, ਨਹੀਂ ਜੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਜੀ ਮੈਨੂੰ ਆਗਾਹ ਕਰ ਦਿੰਦੇ, ਪ੍ਰਸ਼ਾਸਨ ਨੇ ਸਾਥ ਦਿੱਤਾ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਬਾਈ।
Thank you ਵੀਰ ਜੀ।